ਜਲੰਧਰ ਲਾਗੇ ਕਰਤਾਰਪੁਰ ਦੇ ਵਿੱਚ ਜਿੱਥੇ ਲੱਕੜ ਦੀ ਬਹੁਤ ਵੱਡੀ ਮਾਰਕੀਟ ਦਾ ਜਿਹਦਾ ਪਹਿਲਾਂ ਵੀ ਜ਼ਿਕਰ ਕੀਤਾ, ਅਤੇ ਅੱਜ ਅਸੀਂ ਉੱਥੇ ਪਹੁੰਚੇ ਹੋਏ ਹਾਂ ਅਤੇ ਸਾਡੇ ਨਾਲ ਪੁਰਾਣੇ ਇਸ ਮੰਡੀ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕਹੀਏ ਜੱਦੀ ਪੋਸ਼ਤੀ ਇੱਥੇ ਇਸੇ ਮੰਡੀ ਦੇ ਵਿੱਚ ਬੈਠੇ ਨੇ। ਸੋ ਪਹਿਲਾਂ ਤਾਂ ਸਵਾਗਤ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਤੁਹਾਡਾ ਸ਼ੁਭ ਨਾਮ ਕੀ ਜੀ?
ਕੇਵਲ ਸਿੰਘ ਭੱਟੀ।
ਕੇਵਲ ਸਿੰਘ ਭੱਟੀ ਜੀ। ਅਤੇ ਤੁਹਾਡੇ ਤੋਂ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਜਾਂ ਤੁਸੀਂ ਉਹ ਸ਼ੁਰੂਆਤ ਕੀਤੀ ਆਪਣੇ ਖਾਨ?
ਸਾਡਾ ਡੈਡੀ ਇਹੋ ਹੀ ਕੰਮ ਕਰਦੇ ਸੀ।
ਹੂੰ
ਹਾਂਜੀ, ਕਿਉਂ ਕਰਤਾਰਪੁਰ ਵਿੱਚ ਹੋਰ ਕੰਮ ਹੈ ਨਹੀਂ ਕੋਈ, ਇਹੋ ਹੀ ਕੰਮ ਆ ਫਰਨੀਚਰ ਦਾ ਬਸ।
ਹੂੰ ਰਹਿਣ ਵਾਲੇ ਵੀ ਕਰਤਾਰਪੁਰ ਦੇ ਹੋ
ਰਹਿਣ ਵਾਲੇ ਗੜ੍ਹਦੀ ਵਾਲੇ ਦੇ ਆ ਅਸੀਂ, ਬਚਪਨ ਤੋਂ ਇੱਥੇ ਆਏ ਹਾਂ, ਸਾਡੇ ਮਾਂ ਪਿਓ ਪਹਿਲਾਂ ਤੋਂ ਆਏ ਹੋ ਇੱਥੇ।
ਜੀ? ਹੂੰ ਗੜ੍ਹਦੀਵਾਲ ਤੋਂ ਤੁਹਾਡੇ ਪਰਿਵਾਰ, ਮਾਂ ਬਾਪ ਤੁਹਾਡੇ ਇੱਥੇ ਆ ਗਏ ਅਤੇ ਇਸ ਤੋਂ ਬਾਅਦ
ਹਾਂਜੀ ਹਾਂਜੀ, ਉਹ ਕੰਮ ਜਾਣਦੇ ਸੀ, ਇਸ ਕਰਕੇ ਇੱਥੇ ਆ ਕੇ ਉਹਨਾਂ ਨੇ ਆਪ ਇਹ ਕੰਮ ਕੀਤਾ। ਹਾਂਜੀ,
ਅਤੇ ਉਹ ਜਿਹੜੇ ਸਮੇਂ ਦੇ ਵਿੱਚ ਸ਼ੁਰੂਆਤ ਕੀਤੀ ਸੀ ਕੰਮ ਦੀ, ਉਦੋਂ ਕਰਤਾਰਪੁਰ ਸਾਹਿਬ ਦਾ ਨਕਸ਼ਾ ਕੀ ਸੀ?
ਉਦੋਂ ਤਾਂ ਕਰਤਾਰਪੁਰ ਕੁਛ ਵੀ ਨਹੀਂ ਸੀਗਾ ਜੀ, ਘਰਾਂ 'ਚ ਲੋਕੀ ਕੰਮ ਕਰਦੇ ਹੁੰਦੇ, ਇੱਕ ਆ ਮੇਨ ਬਾਜ਼ਾਰ ਹੁੰਦਾ ਸੀਗਾ।
ਹੂੰ ਅੱਛਾ।
ਤਾਂ ਮਾਰਕੀਟ ਫਰਨੀਚਰ ਦੀ ਬਾਅਦ 'ਚ ਬਣੀ ਆ ਕੋਈ ਪੱਚੀ ਤੀਹ ਸਾਲ ਤੋਂ ਆਹ।
ਹੂੰ ਅਤੇ ਉਸ ਟਾਈਮ ਕਿਹੜੀਆਂ ਕਿਹੜੀਆਂ ਆਈਟਮਾਂ ਜ਼ਿਆਦਾ ਬਣਦੀਆਂ ਸੀ?
ਹਾਂਜੀ, ਉਦੋਂ ਐਟਮਾਂ ਸਾਦੀਆਂ ਬਣਦੀਆਂ ਹੁੰਦੀਆਂ ਹੈਗੀਆਂ, ਆਹ ਈਜੀ ਚੇਅਰ ਬਣ ਗਈ, ਹਾਂਜੀ, ਆਹ ਦੋ ਚਾਰ ਦੀ ਸੈਂਟਰ ਟੇਬਲ ਬਣ ਗਈ, ਆਹ ਸੋਫਾ ਬਣ ਗਿਆ।
ਹੂੰ
ਹੁਣ ਤਾਂ ਡਿਜ਼ਾਇਨ ਹੀ ਬਹੁਤ ਬਣਦੇ ਆ।
ਹੂੰ
ਹਾਂਜੀ, ਪਹਿਲੋਂ ਨਾਲੋਂ ਫਰਨੀਚਰ ਹੁਣ ਬਹੁਤ ਉੱਤੇ ਆ।
ਬਿਲਕੁਲ। ਉਸ ਟਾਈਮ ਹੱਥੀਂ ਜ਼ਿਆਦਾ ਕੰਮ ਕਰਨਾ ਪੈਂਦਾ ਸੀ, ਹੁਣ ਮਸ਼ੀਨਾਂ ਨੇ ਸਾਂਭ ਲਿਆ।
ਉਦੋਂ ਹੱਥੀਂ ਕੰਮ ਜ਼ਿਆਦਾ ਕਰਨਾ ਪੈਂਦਾ, ਮਸ਼ੀਨਾਂ ਨਹੀਂ ਸੀਗੀਆਂ। ਹਾਂਜੀ
ਅਤੇ ਅੱਜ ਜਿਹੜੀ ਨੌਜਵਾਨ ਪੀੜ੍ਹੀ ਆ ਵਿਦੇਸ਼ਾਂ ਵੱਲ ਨੂੰ ਭੱਜੀ ਜਾਂਦੀ ਹੈ, ਅਤੇ
ਹਾਂਜੀ, ਨੌ ਨੌ ਜਵਾਨ ਪੀੜ੍ਹੀ ਜਿਹੜੀ ਆ ਜੀ, ਇਹ ਕੰਮ ਨੂੰ ਪਸੰਦ ਨਹੀਂ ਕਰਦੀ।
ਹੂੰ ਕੀ ਗੱਲ, ਘਾਟੇ ਦਾ ਬਣ ਜਾ ਜਾਂ ਕੀ ਕਾਰਨ?
ਇਹ 'ਚ ਕਮਾਈ ਹੈ ਨਹੀਂ ਇੰਨੀ, ਕਮਾਈ ਵੀ ਹੈ ਨਹੀਂ ਅਤੇ ਨਾਲੇ ਮਰਨਾ ਜ਼ਿਆਦਾ ਪੈਂਦਾ ਵਾ, ਮਿਹਨਤ ਜ਼ਿਆਦਾ ਮੰਗਦਾ ਇਹੋ।
ਹੂੰ ਕੀ ਕਾ ਕਾਰਨ ਕੀ ਹੈ ਇਹਦਾ, ਕਿਉਂਕਿ ਕੰਪੀਟੀਸ਼ਨ ਹੋ ਗਿਆ ਜਾਂ ਕੀ ਕਾਰਨ ਹੈ?
ਕੰਪੀਟੀਸ਼ਨ ਵੀ ਜ਼ਿਆਦਾ ਹੋ ਗਿਆ ਹੁਣ। ਹਰੇਕ ਸ਼ਹਿਰ, ਅੱਗੇ ਇੱਥੋਂ ਫਰਨੀਚਰ ਬਾਹਰ ਜਾਂਦਾ ਹੁੰਦਾ ਸੀ, ਹੁਣ ਹਰ ਸ਼ਹਿਰ 'ਚ ਬਣਨ ਲੱਗ ਪਿਆ।
ਹੂੰ
ਹੁਣ ਜਿਹਨੂੰ ਕਿਸੇ ਨੂੰ ਲੋੜ ਆ ਥੋੜ੍ਹੀ ਬਹੁਤ, ਜਿਹੜੀ ਚੀਜ਼ ਨਹੀਂ ਬਣਦੀ ਉਹੀ ਇੱਥੇ ਲੈਣ ਵਾਸਤੇ ਆਉਂਦਾ। ਹਾਂਜੀ
ਅਤੇ ਗੱਲ ਕਰੀਏ ਵੀ ਜਿਹੜਾ ਆਮ ਤੌਰ ਦੇ ਉੱਤੇ ਆਮ ਗਾਹਕ ਜਿਹੜਾ ਕੋਈ ਲੱਕੜ ਦੀ ਪਰਖ ਨਹੀਂ ਰੱਖਦਾ, ਉਹਨੂੰ ਜਦੋਂ ਇਹ ਚੀਜ਼ਾਂ ਲੈਣੀਆਂ ਨੇ, ਕਿਉਂਕਿ ਮਹਿੰਗੀਆਂ ਚੀਜ਼ਾਂ ਨੇ, ਵਾਰ-ਵਾਰ ਭੱਟੀ ਸਾਹਿਬ ਇਹ ਨਹੀਂ ਬਣਦੀਆਂ, ਅਤੇ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖੇ ਜਦੋਂ ਕੋਈ ਲੱਕੜ ਦੀ ਕੋਈ ਬਣੀ ਹੋਈ ਆਈਟਮ ਖਰੀਦਦਾ?
ਹਾਂਜੀ, ਹਾਂਜੀ, ਨਹੀਂ ਬਣਦੀ। ਹਾਂਜੀ, ਦੇਖੋ ਜੀ, ਹੁਣ ਇਹੋ ਕੋਈ ਟਾਹਲੀ ਦਾ ਮਾਲ ਸਪੈਸ਼ਲ ਚਾਹੀਦਾ ਸਾਨੂੰ।
ਹੂੰ
ਹਾਂਜੀ, ਇਹ ਨਾ ਵਿੱਚ ਹੋਵੇ ਕੱਚੀ ਲੱਕੜ ਲੱਗੀ ਹੋਵੇ, ਡੇਕ ਲਾਉਣ ਦੇ, ਫਲਾਨਾ ਲਾਉਣ ਦੇ, ਉਹ ਨਹੀਂ ਸਾਨੂੰ ਚਾਹੀਦਾ। ਸਾਨੂੰ ਮਾਲ ਸਪੈਸ਼ਲ ਚਾਹੀਦਾ, ਸਪੈਸ਼ਲ ਹੀ ਮਿਲੂਗਾ।
ਹੂੰ ਅਤੇ ਤੁਹਾਨੂੰ ਕੋਲ ਜਿਹੜਾ ਕੋਈ ਆ ਕੇ ਮੰਗ ਕਰਦਾ ਟਾਹਲੀ ਦੀ, ਤਾਂ ਟਾਹਲੀ ਉਹ ਦਿੰਦੇ ਹੋ?
ਹਾਂਜੀ ਹਾਂਜੀ, ਟਾਹਲੀ ਦਈਦਾ ਮਾਲ।
ਅਤੇ ਆਮ ਤੌਰ ਦੇ ਉੱਤੇ ਕਿਉਂਕਿ ਦਿਖਾਇਆ ਕੁਛ ਜਾਂਦਾ, ਜਦੋਂ ਪੋਲਿਸ਼ ਮਾਰ ਦਿੱਤੀ ਜਾਂਦੀ ਹੈ।
ਉਹ ਜਿਹੜੇ ਇੱਦਾਂ ਕਈ ਕਰਦੇ ਆ, ਟਾ ਟਾਹਲੀ ਟਾਹਲੀ ਕਹਿ ਕੇ ਡੇਕ ਦਾ ਮਾਲ ਲਿਆ ਕੇ ਤਿਆਰ ਪਾਲਿਸ਼ ਕਰਦੇ, ਪਾਲਿਸ਼ ਵਿੱਚ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਹੂੰ ਉਹਦੇ ਵਿੱਚ ਪਤਾ ਨਹੀਂ।
ਹਾਂਜੀ,
ਅਤੇ ਇਹਨਾਂ ਚੀਜ਼ਾਂ ਦਾ ਕਿਹੜੀਆਂ ਚੀਜ਼ਾਂ ਨੂੰ ਦੇਖੇ ਜਦੋਂ ਗਾਹਕ ਆਵੇ, ਉਹ ਕੀ ਦੇਖੇ, ਕਿਸ ਤਰ੍ਹਾਂ ਉਹਨੂੰ ਪਰਖ ਹੋਊਗੀ? ਕਿਉਂਕਿ ਜ਼ਿਆਦਾਤਰ
ਬਸ ਕੁਰਸੀ ਚੱਕ ਕੇ ਦੇਖ ਲਓ, ਭਾਰੀ ਆ, ਟਾਹਲੀ ਹਮੇਸ਼ਾ ਭਾਰੀ ਹੁੰਦੀ ਆ।
ਟਾਹਲੀ ਹਮੇਸ਼ਾ ਭਾਰੀ, ਕਿਉਂਕਿ ਟਾਹਲੀ ਦੇ ਉੱਤੇ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ, ਕਾਰੀਗਰ ਉਹਦੇ 'ਤੇ ਥੋੜ੍ਹਾ ਜਿਹਾ ਕਤਰਾਉਂਦਾ।
ਹਾਂ, ਭਾਰੀ ਹੁੰਦੀ ਆ। ਹਾਂਜੀ ਹਾਂ, ਕਾਰੀਗਰ ਮਿਹਨਤ ਵੀ ਜ਼ਿਆਦਾ ਮੰਗਦੀ ਉਹ।
ਹੂੰ
ਹਾਂਜੀ, ਜ਼ੋਰ ਵੀ ਜ਼ਿਆਦਾ ਲੈਂਦੀ ਉਹ।
ਜ਼ੋਰ ਜ਼ਿਆਦਾ।
ਹਾਂਜੀ,
ਤੇ ਜਦੋਂ ਸ਼ੁਰੂਆਤ ਕੀਤੀ ਸੀ ਤੁਹਾਡੇ ਬਜ਼ੁਰਗਾਂ ਨੇ ਇਸ ਇਲਾਕੇ ਦੇ ਵਿੱਚ ਆ ਕੇ, ਗੜ੍ਹਦੀਵਾਲ ਤੋਂ ਤੁਸੀਂ ਆਏ ਹੋ, ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਤੇ ਉਸ ਟਾਈਮ ਕਿੰਨਾ ਕੁ ਇਹ ਬਾਜ਼ਾਰ ਸੀ ਜਾਂ ਉਦੋਂ ਸ਼ੁਰੂਆਤ ਸੀ ਜਾਂ ਉਦੋਂ ਵੀ ਇੱਕਣ ਪੂਰਾ ਜੋਬਨ 'ਤੇ ਹੁੰਦਾ?
ਹਾਂਜੀ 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 ਹਾਂਜੀ। ਨਹੀਂ, ਉਦੋਂ ਪੂਰਾ ਜੋਬਨ 'ਚ ਕੁਛ ਨਹੀਂ ਸੀ ਹੁੰਦਾ।
ਹਾਂ।
ਬਾਲੀ ਖਾਲੀ ਇੱਕ ਮੇਨ ਬਾਜ਼ਾਰ ਹੁੰਦਾ ਸੀ ਅਤੇ ਸ਼ੋਅਰੂਮ ਹੁੰਦੇ ਸੀ, ਉਹਨਾਂ ਨੇ ਦੋ ਦੋ ਚਾਰ ਚਾਰ ਕਾਰਪੈਂਟਰ ਰੱਖੇ ਹੁੰਦੇ ਸੀ ਕੰਮ ਕਰਨ ਲਈ।
ਹੂੰ ਹੂੰ
ਹਾਂਜੀ। ਅੱਜ ਕੱਲ੍ਹ ਤਾਂ ਬੇਹਿਸਾਬੇ ਫਰਨੀਚਰ ਬਣਦਾ ਇੱਥੇ। ਹਾਂਜੀ।
ਤੇ ਤੁਹਾਡੇ ਕੋਲੇ ਮੇਨ ਕਿਹੜੀ ਕਿਹੜੀ ਆਈਟਮ ਤਿਆਰ ਕਰਦੇ ਹੋ?
ਸਾਡੇ ਹਰ ਹਰ ਆਈਟਮ ਜਿਹੜੀ ਬਣਦੀ ਆ ਆਪ ਬਣਾਈ ਦੀ, ਨਹੀਂ ਤਾਂ ਬਾਹਰੋਂ ਲੈ ਕੇ ਰੱਖ ਲਈਦੀ ਆ।
ਹੂੰ ਤੇ ਹੁਣ ਤੁਹਾਡੇ ਨਾਲ ਤੁਹਾਡੇ ਬੱਚੇ ਕੰਮ ਕਰਦੇ ਨੇ?
ਹਾਂਜੀ। ਹਾਂ, ਬੱਚਾ ਇੱਕ ਮੇਰਾ ਹੈਗਾ ਸੀਗਾ, ਉਹ ਪੂਰਾ ਹੋ ਗਿਆ, ਹੁਣ ਮੈਂ ਇਕੱਲਾ ਹੀ ਹਾਂ।
ਹੁਣ ਇਸ ਟਾਈਮ ਤੁਸੀਂ ਇਕੱਲੇ ਹੋ।
ਹਾਂ, ਇਕੱਲਾ ਹੀ ਹਾਂ।
ਤੇ ਜਿਹੜੇ ਅੱਜ ਬੱਚੇ ਬਾਹਰ ਨੂੰ ਵਿਦੇਸ਼ਾਂ ਨੂੰ ਭੱਜ ਰਹੇ ਨੇ ਭੱਟੀ ਸਾਹਿਬ, ਤੇ ਕੀ ਕਹੋਗੇ ਉਹਨਾਂ ਨੂੰ, ਸਹੀ ਜਾ ਰਹੇ ਨੇ, ਇੱਥੇ ਕੰਮ ਦੀ ਘਾਟ ਹੈ ਤੇ ਜਾਂ ਕੀ ਕਾਰਨ ਹੈ?
ਹਾਂਜੀ। ਦੇਖੋ ਜੀ, ਬੱਚੇ ਪੜ੍ਹ ਗਏ ਜ਼ਿਆਦਾ, ਹਾਂਜੀ, ਇੱਧਰ ਕੰਮ ਨੂੰ ਪਸੰਦ ਨਹੀਂ ਕਰਦੇ।
ਹੂੰ
ਹੁਣ ਇੱਕ ਦੋ ਇੱਕ ਜਾਂਦਾ, ਦੂਆ ਤਿਆਰ ਹੋਇਆ, ਦੋ ਜਾਂਦੇ ਅਤੇ ਚਾਰ ਮਗਰੋਂ ਤਿਆਰ ਹੋਵੇ। ਉਹ ਕਹਿੰਦੇ ਮਾਂ ਪਿਓ ਨੂੰ ਤੰਗ ਕਰਦੇ, ਸਾਨੂੰ ਵੀ ਬਾਹਰ ਭੇਜੋ, ਅਸੀਂ ਪੜ੍ਹੇ ਲਿਖੇ ਹਾਂ, ਬਾਹਰ ਪ ਪੜ੍ਹਾਈ ਕਰਾਂਗੇ ਜਾ ਕੇ, ਹੋਰ ਪੜ੍ਹਾਈ ਕਰਾਂਗੇ ਹੋਰ ਜਾ ਕੇ ਸਾਡੀ ਲਾਈਫ ਬਣੂਗੀ।
ਤੇ ਕੁੱਲ ਮਿਲਾ ਕੇ ਕੀ ਕਹੋਗੇ, ਅੱਗੇ ਜਿਵੇਂ ਸਮਾਂ ਹੁੰਦਾ ਸੀਗਾ ਪਹਿਲਾਂ, ਅਗਲੇ ਨੇ ਕਹਿਣਾ ਵੀ ਆ ਭਾਈ ਸਾਡੇ ਬੱਚਿਆਂ ਨੂੰ ਕੰਮ ਕਾਰ ਸਿਖਾ ਦਿਓ, ਹੈ ਨਾ?
ਹਾਂਜੀ
ਤੇ ਹੁਣ ਮੈਂ ਦੇਖਦਾ ਵੀ ਜ਼ਿਆਦਾਤਰ ਜਿਹੜਾ ਸਾਰਾ ਪ੍ਰਵਾਸੀ ਮਜ਼ਦੂਰਾਂ ਨੇ ਸਾਂਭ ਲਿਆ ਸਾਰਾ, ਸਾਰੇ ਕਾਰੀਗਰ ਵੀ ਜ਼ਿਆਦਾ ਪ੍ਰਵਾਸੀ ਨੇ, ਆਪਣੇ ਪੰਜਾਬੀ ਸਿੱਖਣਾ ਨਹੀਂ ਚਾਹੁੰਦੇ ਜਾਂ ਸਿੱਖ ਕੇ ਫਿਰ ਵਿਦੇਸ਼ੀ ਉਡਾਰੀ ਮਾਰ ਜਾਂਦੇ ਨੇ?
ਹਾਂਜੀ। ਇਹ ਸਿੱਖ ਕੇ ਬਾਹਰ ਚਲੀ ਜਾਂਦੇ ਆ ਜੀ।
ਆਉਂਦੇ ਨੇ ਸਿੱਖਣ ਵਾਸਤੇ?
ਹਾਂ, ਆਉਂਦੇ ਆ, ਸਿੱਖਦੇ ਆ, ਬਾਹਰ ਚਲੀ ਜਾਂਦੇ ਆ।
ਹੂੰ ਮਤਲਬ ਇੱਥੇ ਕੰਮ ਕਰਕੇ ਖੁਸ਼ ਨਹੀਂ।
ਇੱਥੇ ਕੰਮ ਕਰਕੇ ਖੁਸ਼ ਨੇ ਕਿ ਉੱਥੇ ਉਨੀ ਕਮਾਈ ਹੈ ਨਹੀਂ ਗੀ। ਹਾਂਜੀ
ਸੋ ਇਹ ਹੈ ਜੀ, ਮਿਹਨਤ ਕਰਦੇ ਆ ਪੰਜਾਬੀ, ਪਰ ਇਹ ਆ ਵੀ ਇੱਥੋਂ ਸਿੱਖ ਕੇ ਬਾਹਰ ਜਾ ਕੇ ਜ਼ਿਆਦਾ ਇਹਨਾਂ ਦਾ ਕਹਿਣਾ ਕਿ ਮਿਹਨਤ ਕਰਕੇ ਚਾਰ ਪੈਸੇ ਵੱਧ ਕਮਾਉਣ ਦੇ ਚੱਕਰ ਦੇ ਵਿੱਚ ਵਿਦੇਸ਼ਾਂ ਨੂੰ ਜਾ ਰਹੇ ਨੇ। ਅੱਛਾ, ਗੱਲ ਕਰੀਏ ਪੰਜਾਬ ਦੇ ਵਿੱਚ ਨਸ਼ੇ ਦੀ, ਨਸ਼ਾ ਜਦੋਂ ਤੁਸੀਂ ਦੌਰ ਜਦੋਂ ਦੀ ਗੱਲ ਕਰਦੇ ਹੋ, ਜਦੋਂ ਤੁਸੀਂ ਕੰਮ ਸ਼ੁਰੂ ਕਰਿਆ ਉਸ ਟਾਈਮ ਦੇ ਤੇ ਅੱਜ ਦੇ ਹਾਲਾਤ ਜਦੋਂ ਨੌਜਵਾਨਾਂ ਨੂੰ ਦੇਖਦੇ ਹੋ, ਭਰਵੇਂ ਜੁੱਸੇ ਹੁੰਦੇ ਸੀਗੇ, ਮਿਹਨਤਕਸ਼ ਲੋਕ ਹੁੰਦੇ ਸੀ, ਤੇ ਅੱਜ ਨੌਜਵਾਨ ਜਿਨ੍ਹਾਂ ਦੇ ਉੱਤੇ ਟੈਗ ਲੱਗ ਗਿਆ ਕਿ ਅਸੀਂ ਨਸ਼ੇੜੀ ਹੋ ਗਏ, ਅਸੀਂ ਕੰਮ ਤੋਂ ਵਿਹਲੇ ਹੋ ਗਏ ਤੇ ਸਿਹਤਾਂ ਅਸੀਂ ਆਪਣੀਆਂ ਗਵਾ ਲਈਆਂ ਨੇ।
ਹਾਂਜੀ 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 ਹਾਂਜੀ।
ਅੱਜ ਤੁਹਾਡੀ ਉਮਰ ਕਿੰਨੀ ਹੋ ਗਈ ਤੇ ਕੀ ਤੁਹਾਨੂੰ ਲੱਗਦਾ ਕਿ ਉਸ ਸਮੇਂ ਦਾ ਤੇ ਅੱਜ ਦਾ ਕਿੰਨਾ ਕੁ ਫਰਕ?
ਦੇਖੋ ਜੀ, ਮੇਰੀ ਉਮਰ ਹੋ ਗਈ ਹੈ ਹਲੇ ਛਿਹੱਤਰ ਸਤੱਤਰ ਸਾਲ ਦੀ।
ਜੀ।
ਹਾਂਜੀ। ਅਤੇ ਮੇਰੀ ਖੁਰਾਕ ਹਜੇ ਤਾਂ ਵੀ ਠੀਕ ਆ। ਦੋ ਤਿੰਨ ਟਾਈਮ ਲੰਗਰ ਘਰ ਦਾ ਹੀ ਖਾਣਾ ਵਾ।
ਵਾਹ
ਸ਼ਰਾਬ ਕਿਤੇ ਪੀਣੀ ਹੈ ਤਾਂ ਹਫ਼ਤੇ ਪੰਦਰਾਂ ਦਿਨੀ ਇੱਕ ਪੈਗ ਲਾਉਣਾ ਦਵਾਈ ਦੇ ਮਾਫਕ।
ਜੀ।
ਹਾਂਜੀ।
ਤੇ ਮੰਨ ਲਓ ਨਸ਼ਿਆਂ ਤੋਂ ਦੂਰ।
ਨਸ਼ੇ ਤੋਂ ਦੂਰ ਆ। ਹਾਂਜੀ।
ਤੇ ਜਿਹੜਾ ਉਹ ਉਹ ਸਮੇਂ ਜਿਹੜੇ ਪਹਿਲੇ ਇਸ ਟਾਈਮ ਦੇ ਉੱਤੇ ਕਿਤੇ ਪਿੰਡ ਦੇ ਵਿੱਚ, ਸ਼ਹਿਰ 'ਚ ਇੱਕ ਅੱਧਾ ਨਸ਼ਾ ਕਰਨ ਵਾਲਾ ਹੁੰਦਾ ਸੀਗਾ।
ਹਾਂ, ਇੱਕ ਅੱਧਾ ਹੁੰਦਾ ਸੀਗਾ ਅਤੇ ਇੱਕ ਅਤੇ ਉਦੋਂ ਇੰਨੀ ਕਮਾਈ ਨਹੀਂ ਸੀ ਹੁੰਦੀ।
ਹਾਂ। ਹੂੰ
ਹੁਣ ਵੀ ਘਰ ਲੜ ਲੁੜ ਕੇ ਲਿਆ ਕੇ ਨਸ਼ਾ ਕਰ ਲੈਣਾ ਵਾ, ਪੈਸੇ ਪੂਸੇ ਲੈ ਕੇ।
ਹੂੰ
ਉਦੋਂ ਪੈਸਾ ਨਹੀਂ ਸੀ ਹੁੰਦਾ, ਹੁਣ ਪੈਸਾ।
ਅੱਜ ਅੱਜ ਜਿਹੜਾ ਹੁਣ ਇੰਨਾ ਪੈਸਾ ਪੈਸਾ ਹੋ ਗਿਆ, ਇਹਦਾ ਕਾਰਨ ਸਮਝਦੇ ਹੋ ਨਸ਼ੇ ਦੇ ਲਈ?
ਨਸ਼ੇ ਲਈ ਬਸ ਪੈਸਾ ਜ਼ਿਆਦਾ ਵਾ, ਨਸ਼ੇ ਖੁੱਲ੍ਹ ਗਏ ਆ।
ਹੂੰ
ਕਮਾਈ ਕਰਦੇ ਆ, ਨਸ਼ਾ ਖਾਈ ਜਾਂਦੇ ਆ।
ਸੋ ਬਿਲ ਬਿਲਕੁਲ ਜੀ। ਸੋ ਪੈਸਾ ਵਧਣ ਦੇ ਨਾਲ ਜਿਹੜਾ ਨਸ਼ਾ ਵੀ ਵਧਿਆ ਅਤੇ ਮਿਹਨਤ ਅਸੀਂ ਕਰਨੀ ਛੱਡ ਦਿੱਤੀ ਹੈ, ਅਤੇ ਉਹਦਾ ਕਾਰਨ ਹੈ ਕਿ ਅੱਜ ਨਸ਼ਿਆਂ ਵਾਲੇ ਪਾਸੇ ਨੂੰ ਜਵਾਨੀ ਲੱਗੀ ਹੈ। ਸੋ ਹਾੜਾ ਸਾਡੇ ਪੰਜਾਬੀਓ, ਮੁੜ ਆਓ ਵਾਪਸ ਮਿਹਨਤ ਵਾਲੇ ਪਾਸੇ। ਅਤੇ ਅੱਜ ਇਸ ਤਰ੍ਹਾਂ ਦੇ ਜਿਹੜੇ ਬੈਠੇ ਨੇ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਨੇ, ਅੱਜ ਵੀ ਤੰਦਰੁਸਤ ਨੇ। ਉਹਦਾ ਤੰਦਰੁਸਤੀ ਦਾ ਰਾਜ ਇਹ ਹੈ ਕਿ ਹੱਥੀਂ ਮਿਹਨਤਾਂ ਕੀਤੀਆਂ ਨੇ, ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖੀ ਹੈ, ਅਤੇ ਇਸ ਕਰਕੇ ਸਿਹਤ ਵੀ ਤੰਦਰੁਸਤ ਹੈ ਅਤੇ ਅੱਜ ਵੀ ਆਪਣੇ ਕਾਰੋਬਾਰ ਨੂੰ ਸਾਂਭੀ ਬੈਠੇ ਨੇ। ਨਹੀਂ ਆਮ ਤੌਰ ਦੇ ਉੱਤੇ ਸਰਕਾਰ ਵੀ ਕਹਿ ਦਿੰਦੀ ਹੈ ਸੱਠਾਂ ਸਾਲਾਂ ਬਾਅਦ ਬੰਦਾ ਰਿਟਾਇਰ ਹੋ ਗਿਆ, ਪਰ ਇਹ ਅਠੱਤਰਾਂ ਸਾਲਾਂ ਦੇ ਅੱਜ ਵੀ ਆਪਣੇ ਕਾਰੋਬਾਰ ਨੂੰ ਸਾਂਭੀ ਬੈਠੇ ਨੇ। ਸੋ ਜੁੜੇ ਰਹੋ ਜੀ ਇਸੇ ਤਰ੍ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ।